ਸਿੱਖ ਹਮੇਸ਼ਾ ਹੀ ਕਲਤਖ ਸਾਹਿਬ ਨੂੰ ਨਤਮਸਤਕ ਹੁੰਦਾ ਸਾਡਾ ਅੱਜ ਇੱਥੇ ਆਉਣ ਦਾ ਸ੍ਰੀ ਹਰਗੋਬਿੰਦ ਪਾਸ਼ਾ ਮਹਾਰਾਜ ਜੀ ਦੇ ਤਖਤ ਤੇ ਆਉਣ ਦਾ ਇੱਕ ਵਿਸ਼ੇਸ਼ ਕਾਰਨ ਹੈ ਕਿ ਦਾਸ 1988 ਤੋਂ ਉਮਰਤਾਰੀ ਹੈ ਕਦੇ ਵੀ ਕੋਈ ਇਹੋ ਜਿਹੀ ਹੁਣਤਾ ਹੀ ਢਲਾਈ ਨਹੀਂ ਆਈ ਜਿਹਦੇ ਨਾਲ ਮੈਨੂੰ ਜਾਂ ਮੇਰੇ ਸਿੱਖ ਪੰਥ ਨੂੰ ਮੇਰੀਆਂ ਸੇਵਾਵਾਂ ਤੋਂ ਨਿਮੋਸ਼ੀ ਦਾ ਸਾਹਮਣਾ ਕਰਨਾ ਪਵੇ ਪਰ ਅਫਸੋਸ ਹੋਇਆ ਕਿ ਕੁਝ ਵਿਅਕਤੀ ਜਿਹੜੇ ਆਪ ਪਤਿਤ ਹੈਗੇ ਆ ਜਿਹੜੇ ਸਿੱਖ ਰਹਿਤ ਮਰਜ਼ਾ ਦਾ ਦੇ ਭਗਾਉੜੇ ਆ ਜਿਨ੍ਹਾਂ ਨੂੰ ਸਿੱਖੀ ਦਾ ਊੜਾ ਜਿਹੜਾ ਵੀ ਸਮਝਣੀ ਹੈ ਉਹ ਅਮਰੀਕਾ ਦੀ ਧਰਤੀ ਤੇ ਰਹਿੰਦੇ ਆ ਤੇ ਆਪਣਾ ਚਾਚਾ ਕਰਕੇ ਉਹਨੂੰ ਲੋਕ ਜਾਣਦੇ ਆ ਜਿਹੜਾ ਕਦੇ ਇੰਜਣ ਵਿਭਾਗਾਂ ਗਰੁੱਪ ਵਗੈਰਾ ਚਲਾ ਕੇ ਉਹ ਬਦਮਾਸ਼ੀ ਕਰਦੇ ਆ ਉਹਨਾਂ ਨੇ ਪਹਿਲਾਂ ਇੱਕ 20 ਮੈਂਬਰਾਂ ਦੀ ਲਿਸਟ ਜਾਰੀ ਕੀਤੀ ਸੀ ਕਿ ਇਹਨਾਂ ਨੂੰ ਸ਼ੋਧਿਆ ਜਾਊਗਾ ਜਿਹਦੇ ਵਿੱਚੋਂ ਇੱਕ ਸਾਡਾ ਛੋਟਾ ਵੀਰ ਗੁਰਪ੍ਰੀਤ ਹਰੀ ਨਾਉ ਦਾ ਕਤਲ ਕਰ ਦਿੱਤਾ ਗਿਆ ਉਦੋਂ ਬਾਅਦ ਫੇਰ ਪਿਛਲੇ ਦਿਨਾਂ ਤੋਂ ਇੱਕ 15 ਵਿਅਕਤੀਆਂ ਦੀ ਲਿਸਟ ਜਾਰੀ ਕੀਤੀ ਹੈ ਜਿਹਦੇ ਉੱਤੇ ਕਿਹਾ ਗਿਆ ਕਿ ਇਹਨਾਂ ਲੋਕਾਂ ਦਾ ਕਾਰਨ ਕਰਕੇ ਜਿਹੜੀ ਐਨਐਸਏ ਅਮਰਤਪਾਲ ਨੌਜਵਾਨ ਦੀ ਵਧੀ ਹੈ ਅਸੀਂ ਅੱਜ ਲੋਕ ਤਾਂ ਉਹਨਾਂ ਕਦੇ ਕਿਤੇ ਪਬਲਿਕ ਪਲੇਸ ਤੇ ਆਣ ਕੇ ਵੀ ਨਹੀਂ ਕਹਿਣ ਨੂੰ ਤਿਆਰ ਮੈਂ ਸ੍ਰੀ ਅਕਾਲ ਤਖਸਾਲ ਸਾਹਿਬ ਦੇ ਸਨਮੁਖ ਹੋ ਕੇ ਇਹ ਗੱਲ ਕਹਿਣੀ ਚਾਹੁੰਦਾ ਕਿ ਨਾ ਸਾਡਾ ਐਨਐਸ ਵਧਾਉਣ ਵਿੱਚ ਕੱਲ ਕੋਈ ਰੋਲ ਸੀ ਤੇ ਨਾ ਅੱਜ ਅਸੀਂ NSA ਵਰਗੇ ਕਾਲੇ ਕਾਨੂੰਨ ਦੀ ਪੁਰਜੋਰ ਨਿੰਦਾ ਕਰਦੇ ਹਾਂ ਕਿਸੇ ਤੇ ਲੱਗਣੀ ਨਹੀਂ ਚਾਹੀਦੀ ਪਰ ਹਾਂ ਜਿਨੇ ਜੋ ਕਰਤੂਤਤਾ ਕੀਤੀਆਂ ਉਹਨੂੰ ਉਹਦੇ ਅਨਸਾਰ ਹੀ ਸਜ਼ਾ ਮਿਲਣੀ ਵੀ ਜ਼ਰੂਰੀ ਹੈ ਅਸੀਂ ਆਪਣਾ ਪੱਖ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਆਏ ਹਾਂ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਤਖਤ ਨੂੰ ਨਮਸਕਾਰ ਕਰਕੇ ਸਮੁੱਚੀ ਸੰਗਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਕੋਈ ਲਿਖਤੀ ਬਿਆਨ ਜਾਂ ਸਾਡਾ ਕੋਈ ਕਿਸੇ ਤਰ੍ਹਾਂ ਦਾ ਕੋਈ ਵਾਸਤਾ ਨਹੀਂ ਹੈ ਪਰੰਤੂ ਸਾਡੀ ਸ਼ਬੀ ਨੂੰ ਖਰਾਬ ਕਰਨ ਵਾਸਤੇ ਕੁਝ ਸ਼ਰਾਬੀ ਨਸਈ ਕਿਸਮ ਦੇ ਲੋਕ ਜਿਹੜੇ ਇਹ ਬਾਬਲ ਵਾਲਾ ਖੜਾ ਕਰ ਰਹੇ ਆ ਤੇ ਉਹਨਾਂ ਨੇ ਵਾਰਿਸ ਪੰਜਾਬ ਦੇ ਨਾਂ ਦੇ ਕਰਕੇ ਪਾਰਟੀ ਬਣਾਈ ਆ ਪੰਥ ਨੂੰ ਰਿਪਰੈਜ਼ੈਂਟ ਕਰਨ ਦਾ ਦਾਵਾ ਕਰ ਦਿਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਸੀਂ ਕਹਿ ਬੇਨਤੀ ਕਰਨ ਆਏ ਆ ਕਿ ਇਹਨਾਂ ਲੋਕਾਂ ਤੇ ਸਖਤ ਸਟੈਂਡ ਲਿਆ ਜਾਵੇ ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਜਿੰਨੀਆਂ ਇਹਨਾਂ ਦੀਆਂ ਆਪ ਖੁਦਰੀਆਂ ਗੱਲਾਂ ਉਹਦਾ ਕਰਕੇ ਇੱਕ ਭਰਾ ਮਾਰੂ ਯੰਗ ਵਿੱਚ ਵਾਧਾ ਹੋ ਸਕਦਾ ਹੈ ਕਾਰਨ ਕੀ ਰਿਹਾ ਤੁਹਾਡਾ ਲਿਛਿਤ ਨਾਮ ਕਿਉਂ ਆ ਦੇਖੋ ਜੀ ਸਾਡਾ ਛੋਟਾ ਨੌਜਵਾਨ ਵੀਰ ਕਤਲ ਕਰ ਦਿੱਤਾ ਗੁਰਪ੍ਰੀਤ ਸਿੰਘ ਹਰੀਨੋਂ ਅਸੀਂ ਉਹਦੀ ਕਤਲ ਦੀ ਪੂਰੀ ਜਿਹੜੀ ਜਾਂਚ ਟੀਮ ਆ ਜਾਂ ਉਹਦਾ ਪਰਿਵਾਰ ਆ ਅਸੀਂ ਪਹਿਲੇ ਦਿਨ ਤੋਂ ਖੜੇ ਹੋਏ ਆ ਕਿਉਂਕਿ ਸਾਡਾ ਮੈਂਬਰਸ ਇਸੇ ਵਜ੍ਹਾ ਕਰਕੇ ਕਿਉਂਕਿ ਜਦੋਂ ਵੀ ਕੋਈ ਗੱਲ ਚੱਲਦੀ ਹੈ ਤੇ ਦੋ ਧੜੇ ਹੁੰਦੇ ਨੇ ਏ ਤੇ ਬੀ ਅਸੀਂ ਗੁਰਪ੍ਰੀਤ ਹਰੀਨੋਂ ਦੇ ਸਮਰਥਕ ਲਾ ਲਓ ਉਸ ਪਰਿਵਾਰ ਦੇ ਹਤੈਸ਼ੀ ਲਾ ਲਓ ਪਰਿਵਾਰ ਦੇ ਮਦਦਗਾਰ ਲਾ ਲਓ ਅਸੀਂ ਉਸ ਪਾਸੇ ਖੜੇ ਆ ਇੱਕ ਲਿਸਟ ਬਣੀ ਬਣੀ ਹੋ ਸਕਦੀ ਹੈ ਵੈਸੇ ਤਾਂ ਇਸ ਲਿਸਟ ਲਿਸਟ ਦੀ ਪ੍ਰਮਾਣਿਕਤਾ ਜਿਹੜੀ ਉਹ ਸ਼ੱਕ ਦੇ ਘੇਰੇ ਚਾ ਹਾਂ ਹੋ ਸਕਦਾ ਕਿ ਉਹਨਾਂ ਨੇ ਕਿਹਾ ਹੋਵੇ ਕਿ ਆ ਆ ਫਲਾਨਾ ਇੰਟੈਲੀਜੈਂਸ ਦੀ ਇਨਪੁਟ ਹੋ ਸਕਦੀ ਹੈ ਕਿ ਜਿੱਦਾਂ ਇਹਨਾਂ ਨੇ ਪਹਿਲਾਂ 20 ਦੀ ਲਿਸਟ ਜਾਰੀ ਕੀਤੀ ਸੀ ਇੱਕ ਮਾਰਤਾ 19 ਰਹਿ ਗਏ ਵੀ ਹਾਂ ਹੋ ਸਕਦਾ ਵੀ ਬਾਕੀ ਹੋਵੇ ਉਹਨਾਂ ਨੇ ਲਾ ਦਿੱਤੀ ਵੀ 15 ਬੰਦਿਆਂ ਨੂੰ ਖਤਰਾ ਪਰ ਅਸੀਂ ਸਾਨੂੰ ਭੈ ਕਿਸੇ ਦਾ ਨਹੀਂ ਹੈਗਾ ਪੈ ਕਾਹੂ ਕੋ ਦੇਤ ਨੇ ਨਵੇਂ ਪਹਿਮਾਨ ਤੇ ਆਂ ਅਸੀਂ ਗੁਰੂ ਪਾਤਸ਼ਾਹ ਦੇ ਭਰੋਸੇ ਤੇ ਚੱਲਣ ਵਾਲੇ ਆਂ ਸਾਨੂੰ ਕਿਸੇ ਦਾ ਕੋਈ ਡਰ ਦੂਰ ਨਹੀਂ ਹੈਗਾ ਪਰੰਤੂ ਅਸੀਂ ਸੁਚੇਤ ਜ਼ਰੂਰ ਆਂ ਜੇ ਐਨਟੈਲੀਜੈਂਸੀ ਦੀ ਇਨਪੁਟ ਹੈ ਤੇ ਫੇਰ ਉਹਨਾਂ ਲੋਕਾਂ ਦੀਆਂ ਜੈਪਾਲ ਭੁੱਲਰ ਦੇ ਨਾਲ ਹੋਰ ਗੈਂਗਸਟਰਾਂ ਦੇ ਨਾਲ ਬਹੁਤ ਕੁਝ ਅੱਜ ਜਗਜਹਿਰ ਹੋ ਗਿਆ ਪਿਛਲੇ ਦਿਨੀ ਸਾਬਕਾ ਮੰਤਰੀ ਨੇ ਵੀ ਕਈ ਕੁਸ਼ ਯਾਰ ਕੀਤਾ ਹੋਰ ਵੀ ਗਾਹਿਬ ਗਾਹਿ ਚੱਲ ਰਿਹਾ ਅਫਸੋਸ ਇਸੇ ਗੱਲ ਦਾ ਹੈ ਕਿ ਗੁਰਬਾਣੀ ਦੇ ਵਾਕ ਅਨਸਾਰ ਇਹ ਲੋਕ ਇਹੋ ਜਿਹੇ ਨੇ ਅੰਦਰੋਂ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ 68 ਤੀਰਥ ਦੇ ਜੇ ਨਾ ਵੇ ਉਤਰੇ ਨਾ ਹੀ ਮਹਿਲ ਇਹ ਅੰਦਰੋਂ ਝੂਠੇ ਨੇ ਸਿੱਖੀ ਵਾਲਾ ਪਹਿਰਾਵਾ ਬਣਾਇਆ ਹੋਇਆ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ ਕੁਝ ਨਸ਼ਈ ਕਿਸਮ ਦੇ ਲੋਕ ਇਹਨਾਂ ਨੇ ਇਕੱਠੇ ਕੀਤੇ ਹੋਏ ਨੇ ਕਿਉਂਕਿ ਇਹ ਨਸ਼ੇ ਨਸ਼ੇ ਦੂਰ ਕਰਨ ਦਾ ਦਾਵਾ ਕਰਦੇ ਸੀ ਆਪ ਦੇ ਇਹਨਾਂ ਦੇ ਪਰਿਵਾਰ ਦੇ ਮੈਂਬਰ ਨਸ਼ੇ ਵਿੱਚ ਗ੍ਰਸਤ ਆ ਸੋ ਇਸ ਕਰਕੇ ਅੱਜ ਅਸੀਂ ਸਿੰਘ ਸਾਹਿਬ ਨੂੰ ਇਹ ਬੇਨਤੀ ਕਰਨ ਆਏ ਆ ਕਿ ਇਹ ਜਿਹੜੀ ਹੋ ਰਹੀ ਆ ਗੱਲ ਇਹਦੇ ਤੇ ਰੋਕਾ ਲਾਉਣਾ ਚਾਹੀਦਾ ਜਿਹੜੇ ਲੋਕਾਂ ਨੇ ਗਲਤ ਜੀ ਇਹ ਪੰਥ ਦੇ ਗद्दार ਨੇ ਫਲਾਂ ਨੇ ਧਮਕਾ ਨੇ ਉਹਨਾਂ ਲੋਕਾਂ ਨੂੰ ਅਕਾਲ ਤਖਤ ਸਾਹਿਬ ਤੇ ਸੱਦ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ ਜੇ ਕੋਰਡੀਓ ਵੈਰ ਨੂੰ ਹੋ ਰਹੀ ਦੇ ਵਿੱਚ ਬੰਦੇ ਬੰਨ ਦੀ ਗੱਲ ਕੀਤੀ ਜਾ ਰਹੀ ਆ 50 ਬੰਦੇ ਮੈਂ ਮਾਰੇ ਆ ਤੇ ਫਲਾਣਾ ਮਾਰੂਗਾ ਜੀ ਤਰਸਦੀ ਪੇਰ ਦਾ ਵੀ ਨਾਮ ਉਹ ਬੰਦਾ ਵੀ ਅਮਰਪਾਲ ਦੇ ਨਾਲ ਸਬੰਧ ਰੱਖਦਾ ਦੇਖੋ ਸਰਦਾਰ ਸਾਹਿਬ ਇਸੇ ਕਰਕੇ ਤੇ ਖਦਸ਼ੇ ਨੇ ਨਾ ਹੁਣ ਮੈਂ ਤਾਂ ਅਸੀਂ ਤਾਂ ਨਿਹੰਗ ਦਾ ਕੀ ਮਤਲਬ ਹੁੰਦਾ ਉਹ ਤਾਂ ਤਿਆਰ ਹੀ ਹੁੰਦਾ ਮੌਤ ਲਈ ਮੇਰੇ ਸਾਡੇ ਨਾਲ ਜਿਹੜੇ ਹੋਰ 14-15 ਲੋਕ ਨੇ ਉਹ ਵੀ ਤਾਂ ਚਿੰਤਤ ਨੇ ਉਹਨਾਂ ਦੇ ਪਰਿਵਾਰ ਇਹ ਹੁਣ ਪੁਲਿਸ ਪ੍ਰਸ਼ਾਸਨ ਨੇ ਦੇਖਣਾ ਸਰਕਾਰ ਨੇ ਦੇਖਣਾ ਉਹਨਾਂ ਨੇ ਕੀ ਕਰਨਾ ਪਰ ਸਾਡੀ ਦੌੜ ਹੈਗੀ ਸ੍ਰੀ ਅਕਾਲ ਤਖਸਾਲ ਸਾਹਿਬ ਕੁਸਤਮ ਲਿਸਟਰ ਲਿਸਟ ਕਿੱਥੋਂ ਗਈ ਹੈ ਔਰ ਲਿਸਟ ਕਿੱਥੋਂ ਜਾਰੀ ਹੋਈ ਤੁਹਾਡੇ ਲੋ ਜਾਰੀ ਕੀਤੀ ਜਾਂਦੀ ਕਿ ਉਹਨਾਂ ਕਢਵਾਈ ਗਈ ਲਿਸਟ ਦੇਖੋ ਜੀ ਕਿੱਥੋਂ ਜਾਰੀ ਹੋਈ ਹੈ ਤੇ ਬਘੇਲਾ ਹੀ ਦੱਸ ਸਕਦਾ ਨਾ ਵੀ ਕੌਣ ਕਿੱਥੋਂ ਕੀ ਸਾਨੂੰ ਤਾਂ ਅਜੇ ਤੱਕ ਪਤਾ ਹੀ ਨਹੀਂ ਲੱਗਾ ਨਾ ਉਹ ਤੇ ਕੋਈ ਮੋਹਰ ਆ ਨਾ ਆਰਟੀਆਈ ਦੀ ਮੋਹਰ ਆ ਨਾ ਕੋਈ ਦੂਜੀ ਮੋਹਰ ਆ ਕੁਝ ਵੀ ਨਹੀਂ ਹੈਗਾ ਉਹਦੇ ਉੱਤੇ ਤੋਂ ਇਸ ਕਰਕੇ ਉਹਦੀ ਪ੍ਰਮਾਣਿਕਤਾ ਦੇ ਉੱਤੇ ਸ਼ੱਕ ਆ ਇਸੇ ਕਰਕੇ ਅੱਜ ਕੱਲ ਤੱਕ ਸਾਹਿਬ ਜੀ ਤੁਸੀਂ ਕਹਿੰਦੇ ਹੋ ਕਿ ਇਹ ਜਿਹੜੇ ਨੌਜਵਾਨਾਂ ਦੇ ਨਾਮ ਆਏ ਆ ਕਿ ਅਮਰਤਪਾਲ ਦੀ ਐਨਐਸਏ ਵਿਧਾਨ ਚ ਤੁਹਾਡਾ ਕੋਈ ਯੋਗ ਲਾ ਉਹਥੇ ਵਰਬਲੀ ਗੱਲਾਂ ਨਾਲ ਤਾਂ ਨਹੀਂ ਹੋ ਸਕਦਾ ਮੈਂ ਕੋਈ ਐਮਪੀ ਨਹੀਂਗਾ ਮੈਂ ਕੋਈ ਮਨਿਸਟਰ ਨਹੀਂਗਾ ਮੈਂ ਕੋਈ ਐਮਐਲਏ ਨਹੀਂ ਹੈਗਾ ਕਿ ਮੇਰੇ ਕਹਿਣਾ ਐਨਐਸਏ ਵਾਦੂ ਜਾਂ 15 ਵਿੱਚੋਂ ਕੋਈ ਇਦਾਂ ਦਾ ਹੋਵੇ ਜੇ ਇਹਨਾਂ ਦੇ ਕੋਲ ਹੈ ਤੇ ਕੋਈ ਲਿਖਤੀ ਸਾਡਾ ਬਿਆਨ ਵੀ ਕਢਾ ਲੈਂਦੇ ਉਹ ਪਬਲਿਸ਼ ਕਰਦੇ ਕਿਸ ਬਾਲਾ ਰੋਲਾ ਕੀ ਹੈ ਇੱਕ ਇੱਕ ਤੁਸੀਂ ਕਿਹਾ ਕਿ ਸ਼ਰਾਬੀਆਂ ਦਾ ਇਕੱਠਾ ਕੀ ਦਮਦਮਾ ਸਾਹਿਬ ਦੇ ਇੱਕ ਵੱਡਾ ਇਕੱਠ ਹੋ ਜਾਂ ਸਾਰੇ ਸ਼ਰਾਬੀਆਂ ਦਾ ਇਕੱਠ ਹੋ ਸਕਦਾ ਜਾਂ ਨਸ਼ਈਆਂ ਦਾ ਇਕੱਠ ਸੀ ਦੇਖੋ ਜੀ ਮੁਖਬਲਾ ਦਾ ਕੌਣ ਹੈ ਪਤਤ ਹੈ ਸੇਕ੍ਰੇਟ ਮਰਜ਼ਾਦ ਕਹਿੰਦੀ ਹੈ ਕਿ ਪਤ ਤ ਬੰਦਾ ਉਪਦੇਸ਼ ਨਹੀਂ ਕਰ ਸਕਦਾ। ਅਮਾਨ ਸਿੰਘ ਮਾਨ ਕੀ ਸਿਆਸੀ ਸਟੇਜਾਂ ਤੇ ਅਮਾਨ ਸਿੰਘ ਖਾਰਾ ਕੀ ਹੈ? ਸਿਆਸੀ ਸਟੇਜਾਂ ਕਰ ਸਕਦੇ। ਸਿਆਸੀ ਪਾਰਟੀਆਂ ਬਣਾਉਣ ਪਰ ਪੰਥ ਤੇ ਪੰਜਾਬ ਨੂੰ ਖਤਰੇ ਦੀ ਗੱਲ ਕਹਿਣ ਵਾਲੇ ਆਪ ਖੁਦ ਨਸ਼ਈ ਹੈਗੇ ਆ। ਅਮਾਨ ਸਾਹਿਬ ਦੀ ਸਿਆਸੀ ਸਟੇਜ ਸੀ। ਉਹ ਤੇ ਤਾਂ ਕਿੰது ਕੀ ਮੇ ਕਹਾਣੀ। ਸਿਆਸੀ ਸਟੇਜ ਸੀ। ਪੰਥਕ ਵੀ ਹੈ ਨਾ ਨਾਲ। ਪੰਥ ਦਾ ਵੀ ਰੌਲਾ ਪਾਉਂਦੇ ਆ ਨਾ। ਸਿਆਸੀ ਸਿਆਸੀ ਤੇ ਜੋ ਮਰਜ਼ੀ ਕਰਦੇ ਨੇ। ਅਮਾਨ ਸਿੰਘ ਖਾਰਾ ਬਾਰੇ ਕੀ ਕਹਿਣਾ ਚਾਹੋਗੇ? ਅਮਾਨ ਸਿੰਘ ਖਾਰਾ ਦੇਖੋ ਪਤ ਤ ਆਦਮੀ ਆ। ਪਿਓ ਪੁੱਤ ਦੋਵੇਂ ਪਤ ਤ ਹੈ। ਪਿਓ ਕੱਲ ਫਲਾਉਂਦਾ ਹੈ ਉਹ ਪ੍ਰਚਾਰ ਨਹੀਂ ਕਰ ਸਕਦੇ ਸਿੱਖੀ ਦਾ ਇੱਥੋਂ ਤੱਕ ਅਕਾਲੀ ਦਲ ਦਾ ਜਿਹੜਾ ਬਲਾਰਾ ਅਰਸ਼ ਕਲੇਰ ਉਹ ਵੀ ਪਤ ਤ ਹੈ ਅਵਾਰਸ਼ ਪੰਜਾਬ ਦਾ ਵੀ ਬਲਾਰਾ ਪਤ ਤ ਹੈ ਇਹ ਤਾਂ ਸਾਰੀਆਂ ਅਕਾਲੀ ਅਕਾਲ ਦੇ ਪੁਜਾਰੀ ਹੁੰਦੇ ਆ ਨਾ ਕਿ ਪਤ ਹੁੰਦੇ ਆ ਅਕਾਲੀ ਦਲ ਸਿਆਸੀ ਜਮਾਤ ਵੀ ਹੈ ਨਾ ਤੇ ਸਿਆਸੀ ਜਮਾਤ ਦੇ ਵਿੱਚ ਜ਼ਿਆਦਾਤਰ ਪਤ ਤ ਉਹਦੇ ਵਿੱਚ ਤੇ ਆਪਾਂ ਦੇਖ ਸਕਦੇ ਹਾਂ ਤੇ ਇਧਰ ਵੀ ਸਾਰੇ ਪਤ ਤ ਜਿੰਨੇ ਤੁਰੇ ਫਿਰਦੇ ਨੇ ਅਧ ਨਵਾਦ ਦੇ ਨਸ਼ੇ ਦੇ ਐਨਡੀਪੀਐਸ ਦੇ ਪਰਚੇ ਨੇ ਨਹੀਂ ਪਰ ਅਮਰਤਪੁਰ ਨਾਲ ਰੋਲਾ ਕੀ ਹੈ ਅਮਰਤਪੁਰ ਨਾਲ ਰੋਲਾ ਸਿਧਾਂਤਕਾ ਜੀ ਜਨਾਨੀ ਦੀ ਲੜਾਈ ਪਿੱਛੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਜਨਾਲੇ ਲੈ ਕੇ ਜਾਣਾ ਇੱਕ ਗੁਰਸਿੱਖ ਬੱਚੇ ਨੂੰ ਕੁੱਟਣਾ ਉਹਦੀ ਪਿੱਠ 'ਚ ਡੰਡਾ ਦੇਣਾ ਉਹਦੇ ਕੇਸਾਂ ਦੀ ਬੇਦਵੀ ਕਰਨੀ ਹੈ ਜੀ ਇੱਕ ਨੌਜਵਾਨ ਦਾ ਕਤਲ ਕਰਾ ਦੇਣਾ ਇਹ ਰੋਲੇ ਨੇ ਇੱਕ ਨੌਜਵਾਨ ਨੂੰ ਛਡਾਉਣ ਦੀ ਖਾਤਰ ਵੀ ਉੱਥੇ ਗਏ ਸੀ ਨਾ ਇਸ ਟਾਈਮ ਨੌਜਵਾਨ ਬਾਹਰ ਆ ਬੇਸ਼ੱਕ ਉਹ ਸਫਾ ਤੋਂ ਦੂਰ ਹੋ ਚੁੱਕਾ ਆ ਬਾਹਰ ਨੇ ਦੇਖੋ ਜੀ ਇਹ ਤਾਂ ਫਿਰ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਪਾਰਟ ਆ ਨਾ ਇਹ ਦੇਖਣਾ ਪਵੇਗਾ ਆਪਾਂ ਨੂੰ ਪਰ ਜਿਹੜਾ ਨੌਜਵਾਨ ਐਸ ਟਾਈਮ ਜਿਹਨੂੰ ਛਡਾਉਣ ਵਾਸਤੇ ਇਕੱਠ ਕੀਤਾ ਗਿਆ ਸੀ ਉਹ ਨੌਜਵਾਨ ਹੀ ਬਾਹਰ ਆ ਜੀ ਜੀ ਦੇਖੋ ਉਹ ਉਹ ਵੀ ਆਪਾਂ ਆਉਣ ਵਾਲੇ ਦਿਨਾਂ 'ਚ ਸਾਹਮਣੇ ਹੋਊਗਾ ਤੁਸੀਂ ਹਫ਼ਤਾ ਤੱਕ ਵੇਟ ਕਰੋ ਸਾਰਾ ਕੁਝ ਸੱਚ ਆਜੂਗਾ